ਦੇਖੋ, ਵੱਡਾ ਮਸਲਾ ਸੀ ਇਹ 328 ਲਾਪਤਾ ਪਾਵਨ ਸਰੂਪ। ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਗਏ ਕਿੱਥੇ। ਜੋ ਜਾਂਚ ਕਮੇਟੀ ਬਣਾਈ ਗਈ, ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਜਾਂ ਅਕਾਲ ਤਖਤ ਸਾਹਿਬ ਤੇ ਕੇਸ ਪਹੁੰਚਿਆ ਸੀ, ਮੈਂ ਉਦੋਂ ਵੀ ਕਿਹਾ ਸੀ, ਜਿਹੜੇ ਈਸ਼ਰ ਸਿੰਘ ਕਮੇਟੀ ਨੇ ਜਾਂਚ ਕੀਤੀ ਸੀ, ਮੇਰੀ ਉਹਨਾਂ ਨਾਲ ਇੰਟਰਵਿਊ ਵੀ ਹੋਈ ਸੀ, ਚੈਨਲ ਤੇ ਆਏ ਸੀ ਤੇ ਉਹਨਾਂ ਨਾਲ ਗੱਲਬਾਤ ਕੀਤੀ ਸੀ ਕਮੇਟੀ ਮੈਂਬਰਸ। ਗੱਲ ਇਹ ਹੈ ਕਿ ਆਮ ਲੋਕਾਂ ਦੇ ਮਨਾਂ 'ਚ ਵੀ ਸੀ ਵੀ ਇਹ ਰਫਾ ਦਫਾ ਜਿਹਾ ਕੀਤਾ, ਇਹਦੇ 'ਚ ਗੱਲ ਹੈ ਨਹੀਂ, ਪਰ ਕਿਉਂਕਿ ਸ਼੍ਰੋਮਣੀ ਕਮੇਟੀ ਤੇ ਮਸਲਾ ਅਕਾਲ ਤਖਤ ਸਾਹਿਬ ਦਾ ਵੀ ਸੀ, ਇਸ ਕਰਕੇ ਲੋਕ ਠੀਕ ਹੈ, ਲੇਕਿਨ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਇਹ ਤੇ ਮੰਗ ਕਰਦੀਆਂ ਸੀ ਕਿ ਇਹਦੀ ਸਹੀ ਜਾਂਚ ਹੋ ਕੇ ਪਤਾ ਤਾਂ ਲੱਗੇ ਨਾ ਵੀ ਗਏ ਕਿੱਥੇ, ਕਿਹਨੇ ਵੇਚੇ, ਕਿੱਥੇ ਗਏ, ਕੌਣ ਲੈ ਕੇ ਗਿਆ। ਇਹ ਲਗਾਤਾਰ ਮੰਗ ਕੀਤੀ ਜਾ ਰਹੀ ਸੀ। ਖਾਸ ਤੌਰ ਤੇ ਸਿੱਖ ਪੰਥਕ ਸਦਭਾਵਨਾ ਦਲ, ਉਹਨਾਂ ਦੇ ਉਹ ਸਾਬਕਾ ਕੀਰਤਨੀ ਨੇ, ਰਾਗੀ ਸਿੰਘ ਨੇ, ਸਰਦਾਰ ਬਲਦੇਵ ਸਿੰਘ ਵਡਾਲਾ, ਉਹ ਅਗਵਾਈ ਕਰ ਰਹੇ ਸੀ। ਫਿਰ ਤਾਂ ਹੁਣ ਤਾਂ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਕਿਸਾਨ ਜਥੇਬੰਦੀ ਗੈਰ ਰਾਜਨੀਤਿਕ ਜਗਜੀਤ ਸਿੰਘ ਵਡਾਲਾ ਸ਼ਾਮਲ ਹੋ ਗਏ ਸੀ, ਯਾਨੀ ਕਿਸਾਨ ਬਲਦੇਵ ਸਿੰਘ ਸਿਰਸਾ ਪਹਿਲਾਂ ਹੀ ਇਹਦੇ 'ਚ ਸੀ, ਮੇਰੀ ਕਈ ਵਾਰੀ ਗੱਲ ਹੋਈ ਉਹਨਾਂ ਨਾਲ। ਤੋ ਇਹ ਜਿਹੜਾ ਸਿਲਸਿਲਾ ਲੋਕਾਂ 'ਚ ਮੰਗ ਸੀ, ਰੋਸ ਸੀ ਕਿ ਇਹਦੀ ਗੱਲ ਹੋਣੀ ਚਾਹੀਦੀ ਹੈ। ਇਹ ਇੱਕ ਪੱਖ ਹੈ ਕਿ 328 ਲਾਪਤਾ ਸਰੂਪ ਬਾਰੇ ਨਹੀਂ ਪਤਾ ਲੱਗਿਆ, ਐਵੇਂ ਕਿਸੇ ਤੇ ਪਾ ਦਿਓ, ਕਲਰਕਾਂ ਤੇ ਪਾ ਦਿਓ ਜਾਂ ਗੱਲ ਕਰ ਦਿਓ ਤੇ ਉਹ ਗੱਲ ਹੋਰ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਮਿੱਟੀ ਪਾਉਣਾ, ਰਫਾ ਦਫਾ ਕਰਨਾ, ਉਸ ਕਿਸਮ ਦੇ ਲੋਕਾਂ ਦੇ ਮਨਾਂ 'ਚ ਸੀ। ਕੱਲ੍ਹ ਫਿਰ ਇਹਨਾਂ ਨੇ ਇੱਕ ਮਹਾ ਪੰਚਾਇਤ ਬੁਲਾਈ ਸੀ, ਕਿਉਂਕਿ ਕਿਸਾਨ ਚਲੇ ਗਏ ਵਿੱਚ, ਕਿਸਾਨਾਂ ਦੇ ਜਾਣ ਨਾਲ ਇਹ ਗੱਲ ਉਸ ਤਰ੍ਹਾਂ ਦਾ ਸਿਲਸਿਲਾ ਬਣ ਜਾਂਦਾ ਨਾ, ਉਹ ਮਹਾ ਪੰਚਾਇਤਾਂ ਕਰਦੇ ਨੇ ਜੋ ਆਉਂਦਾ ਢੰਗ, ਤੇ ਉੱਥੇ ਕਾਫੀ ਲੋਕ ਸ਼ਾਮਲ ਹੋਏ। ਉਸ ਮਹਾ ਪੰਚਾਇਤ 'ਚ ਸਰਕਾਰ ਵੀ ਸ਼ਾਮਲ ਹੋ ਗਈ। ਸਰਕਾਰ ਤੋਂ ਉਹ ਤਿੰਨ ਸਿੱਖ ਚਿਹਰੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਸਿੱਖ ਚਿਹਰਾ ਲੱਭਣਾ ਹੋਵੇ ਤਾਂ ਸਭ ਤੋਂ ਪਹਿਲਾਂ ਨਾਂ ਆਉਂਦਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਦਾ, ਔਰ ਸੰਧਵਾਂ ਸਾਹਿਬ ਹੈ ਵੀ, ਕਹਿਣ ਦੀ ਵੀ ਲੋੜ ਨਹੀਂ। ਤੇ ਉਹ ਜਿਹੜਾ ਹੈ ਸਿੱਖ ਚਿਹਰੇ ਦੇ ਤੌਰ ਤੇ ਹੋਰ ਉੱਭਰ ਗਏ ਨੇ ਇਸ ਪਾਰਟੀ 'ਚ, ਦਿੱਖ ਵੱਲੋਂ ਨਹੀਂ, ਦਿਲੋਂ ਵੀ। ਤੇ ਦੂਜੇ ਜਿਹੜਾ ਇਹਨਾਂ ਦਿਨਾਂ 'ਚ ਉੱਭਰਿਆ ਨੌਜਵਾਨ ਚਿਹਰਾ, ਉਹ ਹੈ ਹਰਜੋਤ ਸਿੰਘ ਬੈਂਸ। ਜਿਸ ਤਰੀਕੇ ਨਾਲ ਉਹਨੇ ਆਪਣੀ ਸਜ਼ਾ, ਜੋ ਵੀ ਤਨਖਾਹ ਲਾਈ ਗਈ ਸੀ ਅਕਾਲ ਤਖਤ ਸਾਹਿਬ ਵੱਲੋਂ, ਜਿਸ ਸ਼ਰਧਾ ਤੇ ਸਤਿਕਾਰ ਨਾਲ ਭੁਗਤੀ, ਉਹ ਹੋਰ ਉਹ ਚਿਹਰਾ ਜਿਹੜਾ ਹੈ, ਇੱਕ ਚਿਹਰਾ ਹੋਰ ਉੱਭਰਿਆ ਆਮ ਆਦਮੀ ਪਾਰਟੀ। ਤੀਜਾ ਚਿਹਰਾ ਜਿਹੜਾ ਹੈ ਡਾਕਟਰ ਇੰਦਰਵੀਰ ਸਿੰਘ ਨਿੱਝਰ। ਨਿੱਝਰ ਸਾਹਿਬ ਭਾਵੇਂ ਹੁਣ ਮੰਤਰੀ ਨਹੀਂ, ਪਰ ਚੀਫ ਖਾਲਸਾ ਦੀਵਾਨ ਦੇ ਤਾਂ ਉਹ ਚੇਅਰਮੈਨ ਨੇ, ਔਰ ਉਹ ਵੀ ਤਿੰਨੇ ਫਿਰ ਸ਼ਾਮਲ ਹੋਏ ਉੱਥੇ। ਇਹਨਾਂ ਤੋਂ ਕੀਤੀ ਗਈ ਮੰਗ ਕਿ ਤੁਸੀਂ ਕਰੋ ਕੁਛ, ਸਾਡੀ ਇਹਦਾ ਪਤਾ ਲੱਗੇ, ਇਹਨਾਂ ਉੱਠਣਾ ਤਾਂ ਅਸੀਂ ਹੈ ਨਹੀਂ। ਤਾਂ ਉਹ ਫਿਰ ਉਹਨਾਂ ਨੇ ਉੱਥੇ ਮੰਗ ਜਿਹੜੀ ਹੈ ਇੱਕ ਕਿਸਮ ਦੀ ਮੰਗੀ ਗਈ, ਕੇਸ ਦਰਜ ਹੋਇਆ ਔਰ ਕੇਸ ਦਰਜ ਜਿਹੜਾ 16 ਬੰਦਿਆਂ ਤੇ ਕੇਸ ਦਰਜ ਹੋਇਆ ਤੇ ਉਹਦੇ ਚ ਕੁਛ ਅਣਪਛਾਤੇ ਨੇ, ਤੇ ਜਿਵੇਂ ਕੇਸ ਦੇ ਧਾਰਾ 295, 295 ਏ, 409, 465, 120 ਬੀ ਦੇ ਅਧੀਨ ਇਹ ਮਾਮਲਾ ਦਰਜ ਹੋਇਆ ਔਰ ਵੱਡੇ ਨਾਮ ਵੀ ਸਾਹਮਣੇ ਆਏ। ਵੱਡਾ ਨਾਮ ਹੁਣ ਸ਼੍ਰੋਮਣੀ ਕਮੇਟੀ 'ਚ ਪ੍ਰਧਾਨ ਤੋਂ ਬਾਅਦ ਜੇ ਕੋਈ ਹੁੰਦਾ ਹੈ ਉਹ ਮੁੱਖ ਸਕੱਤਰ ਹੁੰਦਾ ਹੈ। ਇਹਦੇ 'ਚ ਦੋ ਮੁੱਖ ਸਕੱਤਰ ਸ਼ਾਮਲ, ਇੱਕ ਤਾਂ ਉਸ ਵੇਲੇ ਤਤਕਾਲੀਨ ਮੁੱਖ ਸਕੱਤਰ ਡਾਕਟਰ ਰੂਪ ਸਿੰਘ, ਦੂਜੇ ਜਿਹੜੇ ਨਹੀਂ ਰਹੇ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਆਪਣੀ ਕਿਤਾਬ ਦੇ ਵਿੱਚ ਵੀ, ਇੰਟਰਵਿਊਆਂ 'ਚ ਵੀ ਕਰਪਸ਼ਨ ਨੂੰ ਬਹੁਤ ਬੇਬਾਕੀ ਨਾਲ ਨੰਗੇ ਕੀਤਾ ਸੀ, ਉਹ ਸੀ ਹਰਚਰਨ ਸਿੰਘ, ਉਹਨਾਂ ਤੇ ਵੀ। ਫਿਰ ਜਿਨ੍ਹਾਂ ਦੀ ਚਰਚਾ ਉਹਨਾਂ ਦੀ ਤਨਖਾਹ ਨੂੰ ਲੈ ਕੇ ਹੋਈ ਸੀ ਕਿ ਜੀ ਇਹ ਕੋਹਲੀ ਸਾਹਿਬ ਨੇ ਨਾ ਜਿਹੜੇ ਸੀਏ ਸਾਹਿਬ ਸਤਿੰਦਰ ਸਿੰਘ ਕੋਹਲੀ, ਇਹ ਤਾਂ ਸੁਖਬੀਰ ਸਿੰਘ ਬਾਦਲ ਦੇ ਆਪਦੇ ਜਿਹੜੇ ਸੀਏ ਉੱਥੇ ਕੰਮ ਦੇਖਦੇ ਨੇ, ਸੀਏ ਨੇ, ਚਾਰਟਰਡ ਅਕਾਊਂਟੈਂਟ ਨੇ, ਉਹਨਾਂ ਦੇ। ਉਸ ਤੋਂ ਇਲਾਵਾ ਵੀ ਮੇਰਾ ਖਿਆਲ ਹੈ ਸੇਵਾਦਾਰ ਤੱਕ ਬੰਦੇ ਨੇ ਇਹਦੇ 'ਚ, ਜਿਨ੍ਹਾਂ ਨੂੰ ਇਹਦੇ 'ਚ ਸ਼ਾਮਲ ਕੀਤਾ ਗਿਆ ਜਾਂ ਜਿਨ੍ਹਾਂ ਦਾ ਨਾਮ ਹੈ FIR 'ਚ। ਮਨਜੀਤ ਸਿੰਘ ਸਕੱਤਰ, ਮੀਤ ਸਕੱਤਰ ਗੁਰਬਚਨ ਸਿੰਘ, ਮੀਤ ਸਕੱਤਰ ਸਤਿੰਦਰ ਸਿੰਘ, ਨਿਸ਼ਾਨ ਸਿੰਘ ਇੰਚਾਰਜ, ਪਰਮਜੀਤ ਸਿੰਘ, ਗੁਰਮੁਖ ਸਿੰਘ ਸੁਪਰਵਾਈਜ਼ਰ ਵੀ ਵਿੱਚ ਹੈ, ਤੇ ਬਾਜ ਸਿੰਘ ਕਲਰਕ ਹੈ, ਫਿਰ ਦੋ ਤਿੰਨ ਸਹਾਇਕ ਨੇ, ਦਲਵੀਰ ਸਿੰਘ ਸਹਾਇਕ ਹੈ। ਤੋ ਇਹ ਇੱਥੋਂ ਤੱਕ ਕਿ ਮੈਂ ਦੇਖ ਰਿਹਾ ਲਿਸਟ ਜਿਨ੍ਹਾਂ ਦਾ ਨਾਮ ਹੈ, ਤੇ ਇੱਕ ਸੇਵਾਦਾਰ ਵੀ ਜਿਹੜਾ ਹੈ ਉਹਦਾ ਨਾਮ ਵੀ ਅਮਰਜੀਤ ਸਿੰਘ ਦਾ, ਜਿਹੜਾ ਸੇਵਾਦਾਰ ਅੰਗੀਠਾ ਸਾਹਿਬ ਗੋਬਿੰਦਵਾਲ ਸਾਹਿਬ ਹੈਗਾ, ਉਹਦਾ ਵੀ, ਤਾਂ ਉਹਨਾਂ ਤੇ ਇਹ ਮਾਮਲਾ ਦਰਜ ਹੋਇਆ। ਹੁਣ ਗੱਲ ਇਹ ਹੈ ਕਿ ਮਾਮਲਾ ਦਰਜ ਹੋ ਗਿਆ, ਕੀ ਹੁਣ ਇਹ ਐਡਾ ਸੌਖਾ ਕੰਮ ਹੈ? ਮਾਮਲਾ ਪੁਰਾਣਾ ਹੈ, ਮਾਮਲਾ 16 ਦਾ ਹੈ ਇਹ ਜਿਹੜਾ ਇੰਨਾ ਪੁਰਾਣਾ ਜਦੋਂ ਇਹ ਗੱਲ ਸਾਹਮਣੇ ਆਈ ਹੈ। ਹੁਣ ਇਹ ਸਾਰੇ ਦੇ ਵਿੱਚ ਰੌਲਾ ਇਹ ਹੈ ਕਿ ਜੇ ਤਾਂ ਆਪਾਂ ਦੇਖਦੇ ਹਾਂ ਸ਼੍ਰੋਮਣੀ ਕਮੇਟੀ ਦਾ ਪੱਖ, ਜੇ ਆਪਾਂ ਦੇਖਦੇ ਹਾਂ ਅਕਾਲ ਤਖਤ ਦਾ ਪੱਖ, ਤਾਂ ਸਰਕਾਰ ਤੇ ਸ਼੍ਰੋਮਣੀ ਕਮੇਟੀ ਫਿਰ ਇੱਕ ਵਾਰ ਅੱਗੇ ਆਹਮੋ ਸਾਹਮਣੇ ਆ ਗਏ। ਹੁਣ ਧਾਮੀ ਸਾਹਿਬ ਕਹਿੰਦੇ ਕਿ ਵੀ ਇਹ ਸਰਕਾਰ ਸਾਡੇ ਮਾਮਲਿਆਂ 'ਚ ਦਖਲ ਦੇ ਰਹੀ ਹੈ, ਉਹ ਧਰਨੇ ਦੀ ਅਗਵਾਈ ਕੀਤੀ ਹੈ ਉਹਨਾਂ ਨੇ ਆ ਕੇ, ਤੇ ਜਦੋਂ ਸਾਡਾ ਇਹ ਧਾਰਮਿਕ ਮਾਮਲਾ ਹੈ, ਧਰਮ ਦੇ ਵਿੱਚ ਆ ਗਿਆ, ਇਹਨਾਂ ਦਾ ਇੱਕ ਬੁਲਾਰਾ ਕਹਿ ਰਿਹਾ ਸੀ, ਜਦੋਂ ਧਾਰਮਿਕ ਮਾਮਲਾ ਧਾਰਮਿਕ ਤਰੀਕੇ ਨਾਲ ਅਸੀਂ ਨਜਿੱਠ ਲਿਆ, ਅਕਾਲ ਤਖਤ ਸਾਹਿਬ ਨੇ ਨਜਿੱਠ ਲਿਆ, ਅਕਾਲ ਤਖਤ ਸਾਹਿਬ ਤੋਂ ਵੱਡੀ ਹੋ ਗਈ ਅਦਾਲਤ ਜਿਹੜਾ ਕੇਸ ਕਰ ਰਹੇ ਹੋ ਤੁਸੀਂ, ਯਾਨੀ ਉਹ ਇਸ ਤਰੀਕੇ ਨਾਲ ਪੁੱਟ ਕਰ ਰਹੇ ਨੇ ਕਿ ਇਹ ਤਾਂ ਅਕਾਲ ਤਖਤ ਸਾਹਿਬ ਦੇ ਵਿਰੁੱਧ ਕੇਸ 'ਚ ਚਲੇ ਗਏ ਉਹਨਾਂ ਨੇ ਜਦੋਂ ਕਹਿਤਾ, ਤਾਂ ਹੁਣ ਮਾਮਲਾ ਇੱਕ ਵਾਰ ਫੇਰ ਇਸ ਪਾਸੇ ਨੂੰ ਜਿਹੜਾ ਹੈ ਟਵਿਸਟ ਲੈ ਰਿਹਾ, ਜਿਹਨੂੰ ਕਹਿੰਦੇ ਨੇ ਕਿ ਇਹ ਸ਼੍ਰੋਮਣੀ ਕਮੇਟੀ ਵਰਸਸ। ਪਹਿਲਾਂ ਹੀ ਆਪਾਂ ਦੇਖਿਆ ਜਦੋਂ ਹੁਣ 300 ਜਿਹੜੀ 50ਵੀਂ ਸ਼ਹੀਦੀ ਸ਼ਤਾਬਦੀ ਮਨਾਈ ਗਈ ਹੈ, ਉਹਦੇ 'ਚ ਵੀ ਇੱਕ ਦੂਜੇ ਦੇ ਸਾਹਮਣੇ ਸੀ, ਉਹਦੇ 'ਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਆਹ ਹੁਣ ਵੀਰਵਾਰ ਦਿਵਸ ਦੇ ਫੈਂਸੀ ਡਰੈਸ ਤੇ ਬੜੀਆਂ ਗੱਲਾਂ ਹੋਈਆਂ ਨੇ, ਜਾਂ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਆਊਟਸੋਰਸ ਕਰਤੀ, ਠੇਕੇ ਤੇ ਦੇਤੇ। ਕਦੇ ਕੀਰਤਨ ਦਰਬਾਰ ਸੁਣਿਆ ਸੀ ਕਿ ਉਹ ਵੀ ਜਿਹੜਾ ਹੈ 29 ਲੱਖ 'ਚ ਹੋਊਗਾ, ਜਾਂ ਜਿਹੜੇ ਨਗਰ ਕੀਰਤਨ ਕੱਢੇ ਗਏ ਨੇ ਉਹਨਾਂ ਦੇ ਵੀ ਕਰੋੜਾਂ ਰੁਪਏ ਦਿੱਤੇ ਉਹਨੂੰ। ਸੋ ਇਸ ਕਰਕੇ ਇਹ ਸਿਲਸਿਲਾ ਅੱਗੇ ਵਧ ਰਿਹਾ। ਹੁਣ ਇੱਕ ਨਵੀਂ ਗੱਲ ਆ ਗਈ, ਲੇਕਿਨ ਜੋ ਵੀ ਹੋਵੇ 328 ਸਰੂਪ, ਪਾਵਨ ਸਰੂਪ, ਇਹਨਾਂ ਦਾ ਸਹੀ ਜਾਂਚ ਦੇ ਸਹੀ ਪਤਾ ਲੱਗਣਾ ਬਹੁਤ ਜ਼ਰੂਰੀ ਹੈ। ਹੁਣ ਗੱਲ ਸਿਰੇ ਲੱਗਣੀ ਚਾਹੀਦੀ ਹੈ, ਪਤਾ ਜ਼ਰੂਰ ਲੱਗੇ, ਇਹ ਮੈਂ ਨਿੱਜੀ ਤੌਰ ਤੇ ਸਮਝਦਾ। ਹੁਣ ਆਪਾਂ ਅੱਗੇ ਵਧੀਏ। ਅਗਲੀਆਂ ਖਬਰਾਂ ਦੇ ਵਿੱਚ ਦੋ ਖਬਰਾਂ ਸਾਨੂੰ ਪੰਜਾਬ ਦੀਆਂ ਉਹ ਵੀ ਲੈਣੀਆਂ ਪੈਣੀਆਂ ਨੇ, ਕਿਉਂਕਿ ਉਹ ਸਿੱਧੀਆਂ ਲੋਕਾਂ ਨਾਲ ਸੰਬੰਧਿਤ ਨੇ। ਦੋਨੇ ਖਬਰਾਂ ਜਿਹੜੀਆਂ ਮੈਂ ਹੁਣ ਜਿਹਨਾਂ ਦਾ ਜ਼ਿਕਰ ਕਰ ਰਿਹਾ, ਇਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਨਾਲ ਸੰਬੰਧਿਤ ਨੇ। ਤੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਹੁਣ ਸਰਗਰਮੀ ਵੱਧ ਗਈ, ਅਖਾੜਾ ਭਖ ਗਿਆ ਜਿਹਨੂੰ ਕਹਿੰਦੇ ਹੁੰਦੇ ਨੇ, ਤੇ ਅਖਾੜਾ ਇੰਨਾ ਕੁ ਭਖਿਆ ਕਿ ਹੁਣ ਜਿਹੜੇ ਵੱਡੇ ਲੀਡਰ ਉਹ ਮੈਦਾਨ 'ਚ ਉਤਰ ਆਏ ਨੇ। ਉਹਦੇ 'ਚ ਖਾਸ ਤੌਰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਲਈ ਤਾਂ, ਉਹਨਾਂ ਦੇ MLAs ਲਈ ਤਾਂ ਇਹ ਬਹੁਤ ਵੱਡੀ ਗੱਲ ਬਣ ਗਈ। ਕਾਰਨ ਬੜਾ ਸਪਸ਼ਟ ਹੈ ਕਿ ਉਹਨਾਂ ਨੂੰ ਟਿਕਟ ਹੀ ਤਾਂ ਮਿਲਣੀ ਹੈ ਜੇ ਇਹਦੇ 'ਚ ਵਧੀਆ ਕਾਰਗੁਜ਼ਾਰੀ ਹੋਊ। ਉਹ ਹਰ ਹੀਲਾ 27 ਦੀਆਂ ਚੋਣਾਂ 'ਚ ਜੇ ਟਿਕਟ ਲੈਣੀ ਹੈ ਨਾ ਤਾਂ ਇਹ ਜਿਤਾਉਣੀਆਂ ਪੈਣੀਆਂ ਨੇ। ਇਹ ਇਸ ਤਰ੍ਹਾਂ ਦਾ ਸਟਾਈਲ ਵੀ ਇਸ ਤਰ੍ਹਾਂ ਦਾ ਕੇਜਰੀਵਾਲ ਸਾਹਿਬ ਦਾ ਕਿ ਕਿਸ ਤਰੀਕੇ ਨਾਲ ਜਿਹੜਾ ਕੁਛ ਆ ਹੋਇਆ ਉਹ ਤਰੀਕੇ ਤਾਂ ਦੱਸ ਹੀ ਰਹੇ ਨੇ ਨਾ। ਇੱਕ ਉਹਨਾਂ ਦੇ ਨੰਬਰ 2 ਦੇ ਲੀਡਰ ਨੇ ਦੱਸਤਾ ਸੀ, ਮਨੀਸ਼ ਸਿਸੋਦੀਆ ਨੇ। ਹੁਣ ਤਾਂ ਕਦੇ ਕਿਸੇ ਸੁਣਿਆ, ਹੁਣ ਕੱਲੇ ਕੱਲੇ ਬੰਦੇ ਨੂੰ ਪਤਾ ਹੈ ਕਿ ਸ਼ਾਮ ਦਾਮ ਦੰਡ ਭੇਦ ਕੀ ਹੁੰਦਾ। ਉਹ ਇੱਥੇ ਨਹੀਂ ਰੁਕੇ, ਉਹਨਾਂ ਨੇ ਇਹਦੀ ਵਿਆਖਿਆ ਵੀ ਕਰਤੀ ਕਿ ਲੜਾਈ ਝਗੜਾ ਸਵਾਲ ਜਵਾਬ ਜੋ ਵੀ ਹੋਵੇ ਹਰ ਹੀਲੇ ਆਪਾਂ ਜਿੱਤਣਾ, ਤੇ ਉਹ ਉਸ ਤਰ੍ਹਾਂ ਦੀ ਕਹਾਣੀ ਉਹਨਾਂ ਦੇ ਸਾਹਮਣੇ ਹੈ ਤੇ ਇਸੇ ਕਰਕੇ ਰੌਲਾ ਰੱਪਾ ਜ਼ਿਆਦਾ ਪਿਆ। 2-3 ਕੇਸ ਤਾਂ ਹਾਈ ਕੋਰਟ 'ਚ ਹੋ ਗਏ ਆ, ਹੁਣ ਪਟਿਆਲਾ ਪੁਲਿਸ ਆਪਣੀ ਸਿੱਟ ਬਣਾ ਕੇ ਕੰਮ ਕਰ ਰਹੀ ਹੈ। ਤੇ ਖੈਰ ਪਹਿਲਾਂ ਇਹ ਖਬਰ ਲੈ ਲਈਏ, ਫਿਰ ਉਹਦੀ ਵੀ ਗੱਲ ਕਰ ਰਹੇ ਨੇ। ਕੱਲ੍ਹ ਪੇਸ਼ ਹੋਏ ਨੇ, ਪੁੱਛਗਿੱਛ ਹੋਈ ਹੈ, ਜਿਹੜੀ ਆਡੀਓ ਵਾਇਰਲ ਹੋਈ ਹੈ। ਤੇ ਇਹ ਖਬਰ ਕੀ ਹੈ ਕਿ ਜਿਹੜੀ ਹੈ 23 ਜ਼ਿਲ੍ਹਾ ਪ੍ਰੀਸ਼ਦ ਤੇ ਆਪਣੀਆਂ ਪੰਚਾਇਤ ਸਮਿਤੀਆਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਹੁਣ ਪੇਪਰ ਵਾਪਸ ਹੋ ਗਏ। ਕਿੰਨੇ ਵਾਪਸ ਲਏ ਪੇਪਰ ਨਾਮਜ਼ਦਗੀ ਦੇ? 432 ਨੇ ਜ਼ਿਲ੍ਹਾ ਪ੍ਰੀਸ਼ਦ ਚ ਲਏ, ਪੰਚਾਇਤ ਸਮਿਤੀ ਦੇ 2451 ਵਾਪਸ ਹੋਏ। ਜਿਹੜੇ ਉਹ 23 ਜ਼ਿਲ੍ਹਾ ਪ੍ਰੀਸ਼ਦ ਕਿੰਨੇ ਰਹਿ ਗਏ? 347 ਜ਼ੋਨਾਂ ਲਈ 1249 ਮੈਦਾਨ ਚ ਨੇ ਉਮੀਦਵਾਰ, ਤੇ ਪੰਚਾਇਤ ਸਮਿਤੀਆਂ ਲਈ ਇਹਦੇ 2838 ਜ਼ੋਨ ਨੇ, ਉਹਨਾਂ ਲਈ 8098 ਉਮੀਦਵਾਰਾਂ ਦੀ ਚੋਣ ਹੋਣੀ ਹੈ। ਤੇ ਵੋਟਾਂ ਤੁਹਾਨੂੰ ਪਤਾ ਹੀ ਹੈ 14 ਦਸੰਬਰ ਨੂੰ ਪੈਣੀਆਂ ਨੇ, ਨਤੀਜੇ 17 ਦਸੰਬਰ ਨੂੰ ਹੋਣੇ ਨੇ। ਤੇ ਕੱਲ੍ਹ ਜਿਹੜੇ 83 ਜਿਹੜੇ ਬੰਦੇ ਨੇ ਉਹ ਬਿਨਾਂ ਮੁਕਾਬਲਾ ਚੁਣੇ ਗਏ। ਇਹ ਤਾਂ ਹੈ ਜਾਣਕਾਰੀ, ਤੇ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜਾਣਕਾਰੀ ਤਾਂ ਹੋਰ ਖਬਰਾਂ 'ਚ ਵੀ ਤੁਹਾਨੂੰ ਮਿਲ ਜਾਂਦੀ ਹੈ, ਆਪਾਂ ਇਹਦੇ 'ਚ ਟਿੱਪਣੀ ਕਰਨੀ ਹੁੰਦੀ ਹੈ, ਵਿਆਖਿਆ ਕਰਨੀ ਹੁੰਦੀ ਹੈ। ਉਹਦੇ 'ਚ ਇਹ ਹੈ ਕਿ ਹੁਣ ਵੈਸੇ ਤਾਂ ਸਾਰੀਆਂ ਪਾਰਟੀਆਂ ਇਸ ਤਰ੍ਹਾਂ ਦੀ ਦਾ ਜਦੋਂ ਚੋਣ ਹੁੰਦੀ ਹੈ ਤਾਂ ਦਾਅ ਬਕਾਰ ਤੇ ਲੱਗ ਜਾਂਦਾ ਹੈ। ਤੇ ਦੂਜੇ ਪਾਸੇ ਇਹ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੇ ਚੜ੍ਹਤ 'ਚ, ਹੌਸਲੇ 'ਚ ਹੈ, ਖਾਸ ਤੌਰ ਤੇ ਨੰਬਰ 2 ਤੇ ਰਹਿ ਕੇ ਤਰਨ ਤਾਰਨ 'ਚ। ਤੇ ਉਸ ਤੋਂ ਬਾਅਦ ਜੋ ਉਹਨਾਂ ਨੇ ਮੁੱਦੇ ਉਠਾਏ ਸੀ ਉਹ ਸੱਚੇ ਨਿਕਲੇ। ਜਿਸ ਤਰੀਕੇ ਨਾਲ ਪਹਿਲਾਂ ਜਿਹੜੇ SSP ਉਹ ਮੁਅੱਤਲ ਹੋਈ, 2 DSP ਤੇ ਫਿਰ ਕੰਚਨਪ੍ਰੀਤ ਦਾ ਬਾਹਰ ਹੋਣਾ। ਤੇ ਅੱਜ ਵੀ ਤੁਸੀਂ ਦੇਖੋ, ਅੱਜ ਪ੍ਰਕਾਸ਼ ਸਿੰਘ ਬਾਦਲ ਦੀ 98 ਮਨਾਉਣੀ ਹੈ, ਜਿਹੜਾ ਉਹਨਾਂ ਦਾ ਬੁੱਤ, ਉਹਨਾਂ ਦੀ ਜਿਹੜਾ ਜਨਮ ਦਿਨ ਹੈ ਤੇ ਉਹ ਮਨਾਇਆ ਜਾਣਾ, ਉਹਨਾਂ ਦਾ ਬੁੱਤ ਦੇ ਪਰਦਾ ਹਟਾਉਣਾ ਹੈ। ਉਹਨਾਂ ਦੇ ਸਭ ਤੋਂ ਸੀਨੀਅਰ ਬੰਦੇ ਨੇ ਜਿਹੜੇ ਅੱਜ ਕੱਲ੍ਹ ਹੈਗੇ ਨੇ। ਤੇ ਉਦੋਂ ਬਾਅਦ ਜਿਹੜੀ ਉੱਥੇ ਚਰਚਾ ਹੋਣੀ ਹੈ, ਮੈਨੂੰ ਲੱਗਦਾ ਚਰਚਾ ਇਹੀ ਹੋਣੀ ਹੈ ਜਿਹਦਾ ਜ਼ਿਕਰ ਹੁਣ ਕਰ ਰਹੇ ਹਾਂ। ਇਹੀ ਜਿਹੜੀ ਸਿਆਸਤ ਦੇ ਵਿੱਚ ਇਹੀ ਹੁੰਦਾ ਹੈ। ਖੈਰ ਹੁਣ ਧੱਕੇਸ਼ਾਹੀ ਦੇ ਜਿਹੜੇ ਇਲਜ਼ਾਮ ਲਾਏ ਗਏ ਉਹਨਾਂ 'ਚ ਇੱਕ ਵੈਸੇ ਤਾਂ ਸਭ ਨੇ ਲਾਏ, ਪ੍ਰਤਾਪ ਸਿੰਘ ਬਾਜਵਾ ਵੀ ਹਾਈ ਕੋਰਟ 'ਚ ਔਰ ਸੁਖਬੀਰ ਸਿੰਘ ਬਾਦਲ ਵੱਲੋਂ ਦਲਜੀਤ ਸਿੰਘ ਚੀਮਾ ਵੀ ਹਾਈ ਕੋਰਟ 'ਚ। ਉਹਨਾਂ 'ਚ ਜਿਨ੍ਹਾਂ ਨੇ ਆਵਾਜ਼ ਦਿੱਤੀ, ਬੁਲਾਰਾ ਜਿਹੜਾ ਉਹਨਾਂ ਦਾ ਚੀਫ ਸਪੋਕਸਪਰਸਨ ਅਕਾਲੀ ਦਲ ਅਰਸ਼ਦੀਪ ਸਿੰਘ ਕਲੇਰ ਐਡਵੋਕੇਟ ਸਾਹਿਬ, ਉਹਨਾਂ ਨੂੰ ਕੱਲ੍ਹ ਪੁੱਛਗਿੱਛ ਲਈ ਬੁਲਾ ਲਿਆ। ਹੋਇਆ ਕੀ?
ਇਹਨਾਂ ਨੇ ਕਿਹਾ ਜੀ ਇਹ ਆਡੀਓ ਵਰੁਣ ਸ਼ਰਮਾ ਜਿਹੜੀ ਗਰੁੱਪ ਕਾਲ ਦੇ ਵਿੱਚ ਕਹਿ ਰਿਹਾ ਹੈ, ਉਹਦੇ ਆਪਾਂ ਬਹੁਤ ਪਰ ਗੱਲ ਕਰ ਚੁੱਕੇ ਹਾਂ ਕਿ ਉਹ ਸਾਰੇ ਡੀਐਸਪੀ ਨਾਭੇ ਦਾ, ਪਾਤੜਾਂ ਦਾ, ਸਮਾਣੇ ਦਾ, ਘਨੌਰ ਦਾ, ਜਿਹੜੀ ਸਾਰੇ ਪਟਿਆਲੇ ਜ਼ਿਲ੍ਹੇ ਦੇ ਡੀਐਸਪੀ ਦੇ ਗਰੁੱਪ ਕਾਲ ਹੁੰਦੀ ਹੈ, ਉਹਦੇ 'ਚ ਉਹ ਕਹਿ ਰਿਹਾ ਕਿ ਵੀ ਤੁਹਾਨੂੰ ਮੇਰੀ ਸਾਰਿਆਂ ਨਾਲ ਗੱਲ ਹੋ ਗਈ, ਡਿਵੀਜ਼ਨ ਕਮਿਸ਼ਨਰ ਨਾਲ ਗੱਲ ਹੋ ਗਈ ਔਰ ਡੀਸੀ ਨਾਲ ਹੋ ਗਈ, ਔਰ ਜਿਹੜੀ ਇੱਥੋਂ ਤੱਕ ਅਬਜ਼ਰਵਰ ਦੇ ਵੀ ਜ਼ਿਕਰ ਕੀਤਾ ਵਰੁਣ ਸ਼ਰਮਾ ਨੇ, ਜੇ ਅਸਲੀ ਆਵਾਜ਼ ਹੈ ਤਾਂ। ਤੇ ਤੁਸੀਂ ਇਸ ਤਰ੍ਹਾਂ ਦੀਆਂ ਚੋਣਾਂ 'ਚ ਕੁਛ ਹੁੰਦਾ, ਪਰ ਇੱਕ ਖਿਆਲ ਰੱਖਣਾ, ਜੇ ਕਿਸੇ ਨੂੰ ਰੋਕਣਾ ਤਾਂ ਤੁਸੀਂ ਉਹਦੇ ਘਰੋਂ ਰੋਕ ਲਓ ਜਾਂ ਰਸਤੇ 'ਚ ਰੋਕ ਲਓ, ਜਿੱਥੇ ਨੋਮੀਨੇਸ਼ਨ ਸੈਂਟਰ ਹੈ ਉੱਥੇ ਨਹੀਂ ਤੁਸੀਂ ਕੁਛ ਕਰਨਾ। ਇਸ ਤਰ੍ਹਾਂ ਦੀਆਂ ਹਦਾਇਤਾਂ ਉਹਦੇ 'ਚ ਚੱਲ ਰਹੀਆਂ ਨੇ। ਇਹਨੂੰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੈ ਆਪਣੇ ਟਵਿੱਟਰ ਹੈਂਡਲ ਤੇ ਪੋਸਟ ਕਰਤਾ ਤੇ ਉਸ ਤੇ ਫਿਰ ਵਰੁਣ ਸ਼ਰਮਾ ਜਾਂ ਪੁਲਿਸ ਦਾ ਇਹ ਐਂਗਲ ਹੈ ਕਿ ਇਹ ਜਿਹੜੀ ਹੈ ਜਨਰੇਟ ਕਰਕੇ AI ਨਾਲ ਤੇ ਪੁਲਿਸ ਦੇ ਉਹਨਾਂ ਦੀ ਆਵਾਜ਼ ਨਾਲ ਇੱਕ ਅਸਲੀ ਨਹੀਂ ਹੈ। ਹਾਲਾਂਕਿ ਕਿਤੋਂ ਜਾਂਚ ਨਹੀਂ ਕਰਾਈ, ਇਹ ਇਹਨਾਂ ਹਾਈ ਕੋਰਟ 'ਚ ਗਏ ਹੋਏ ਨੇ ਵੀ ਜਾਂਚ ਕਰਾਓ, ਉਹ ਵੀ ਬਾਹਰਲੀ ਏਜੰਸੀ ਤੋਂ ਉਹਨਾਂ ਮੰਗਿਆ। ਇਸ ਮਾਮਲੇ 'ਚ ਡੀਜੀਪੀ ਸਾਹਿਬ ਨੇ ਏਡੀਜੀਪੀ ਦੀ ਐਸਪੀਐਸ ਪਰਮਾਰ ਦੀ ਅਗਵਾਈ 'ਚ ਇੱਕ ਸਿੱਟ ਬਣਾਈ। ਉਹ ਸਿੱਟ ਕਹਿੰਦੀ ਤੁਸੀਂ ਆਓ, ਸਾਨੂੰ ਸੋਰਸ ਦੱਸੋ। ਇੱਕ ਬੰਦਾ, ਇੱਕ ਯੂਟਿਊਬਰ ਵੀ ਹੈ ਇਹਦੇ 'ਚ ਸ਼ਾਮਲ, ਸੁਖਬੀਰ ਸਿੰਘ ਬਾਦਲ, ਅਰਸ਼ਦੀਪ ਸਿੰਘ, ਬਹੁਤ ਸਾਰੇ ਬੰਦਿਆਂ ਤੋਂ ਪੁੱਛਗਿੱਛ ਹੋਣੀ ਹੈ। ਤੇ ਇਹ ਤੋਂ ਕੱਲ੍ਹ ਪੁੱਛਗਿੱਛ ਹੋਈ ਐਡਵੋਕੇਟ ਕਲੇਰ ਤੋਂ, ਇਹਨਾਂ ਨੇ ਦੱਸਤਾ, ਕਹਿੰਦੇ ਜੀ ਸਾਡੇ ਤਾਂ ਪ੍ਰਧਾਨ ਸਾਹਿਬ ਨੇ ਪਾਤੀ ਹੈ ਉੱਥੇ ਤੇ ਇਹਨਾਂ ਨੇ ਪੈਨ ਡਰਾਈਵ ਦੇਤੀ ਵੀ ਉੱਥੇ ਕੀ ਕਰਿਆ। ਤੇ ਹੁਣ ਇਹ ਕਹਿੰਦੇ ਨੇ ਜੀ ਇਹਦੀ ਜਾਂਚ ਜਿਹੜੀ ਹੈ ਬਾਹਰੋਂ ਹੋਣੀ ਚਾਹੀਦੀ ਹੈ, ਪੁਲਿਸ ਜਿਹੜੀ ਪੰਜਾਬ ਪੁਲਿਸ ਕਿਵੇਂ ਜਾਂਚ ਕਰੂ, ਇਹਨਾਂ ਦੇ ਤਾਂ ਖਿਲਾਫ ਹੈ। ਤੇ ਇਸ ਕਰਕੇ ਇਹ ਉਹਨਾਂ ਨੂੰ ਕਿਉਂ ਪਤਾ ਵੀ AI generated ਹੈ, ਜਦੋਂ ਕਿ ਹਾਲਾਂਕਿ ਕਿਸੇ ਫੋਰੈਂਸਿਕ ਲੈਬ 'ਚ ਤਾਂ ਗਈ ਨਹੀਂ ਇਹ। ਇਹ ਇਹਨਾਂ ਦਾ ਲੌਜਿਕ ਹੈ ਜਿਹਦੇ 'ਚ ਥੋੜ੍ਹੀ ਬਹੁਤੀ ਸੱਚਾਈ ਤਾਂ ਹੈ ਕਿ ਤੁਸੀਂ ਜਾਂਚ ਕਰਾ ਲਓ ਜੇ ਤੁਹਾਨੂੰ ਲੱਗਦਾ। ਲੇਕਿਨ ਇਸ ਚੀਜ਼ ਨੇ ਇਸ ਚੋਣ ਨੂੰ ਤੇ ਪੰਜਾਬ ਪੁਲਿਸ ਦੀ ਛਵੀ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਕਿ ਇਸ ਤਰ੍ਹਾਂ ਵੀ ਹੁੰਦਾ ਤੇ ਜੇ ਜਾਂਚ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿਉਂਕਿ ਅੱਜ ਕੱਲ੍ਹ ਜਿਹੜੀ ਖਬਰਾਂ ਦਾ ਰਾਸ਼ਨ ਹੈ ਕਿ 2-3 ਦਿਨਾਂ 'ਚ ਖਬਰ ਲੋਕ ਭੁੱਲ ਜਾਂਦੇ ਨੇ। ਤੁਹਾਡੇ ਹੁਣ ਯਾਦ ਹੈ ਮਾਨ ਸਾਹਿਬ ਦੇ ਵੀਡੀਓ ਵਾਇਰਲ ਹੋਈ ਸੀ, ਕਿੱਥੇ ਉਹ ਭੁੱਲ ਗਏ ਨਾ, ਕੋਈ ਜਾਂਚ ਨਹੀਂ ਹੋਈ, ਕੁਛ ਨਹੀਂ ਹੋਇਆ। ਇਸ ਤਰ੍ਹਾਂ ਹੀ ਇਹਦਾ ਹੁੰਦਾ, ਲੋਕਾਂ ਨੂੰ ਸਰਕਾਰਾਂ ਨੂੰ ਵੀ ਇਹੀ ਪਤਾ ਹੈ ਵੀ ਜੋ ਬਿਆਨ ਦਿਓ ਛੱਡ ਦਿਓ, ਕੁਛ ਨਹੀਂ ਹੁੰਦਾ। ਤਾਂ ਹੋ ਸਕਦਾ ਇਹ ਹੋਵੇ, ਲੇਕਿਨ ਕਿਉਂਕਿ ਹਾਈ ਕੋਰਟ 'ਚ ਕੇਸ ਚਲਿਆ ਗਿਆ, ਇਸ ਕਰਕੇ ਲੱਗਦਾ ਕਿ ਕਿਸੇ ਲੌਜੀਕਲ ਐਂਡ ਵੱਲ ਨੂੰ ਕਹਾਣੀ ਜਾ ਸਕਦੀ ਹੈ। ਖੈਰ।